ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸੁਨਾਮ ਦੇ ਵਿੱਚ 29.82 ਕਰੋੜ ਰੁਪਏ ਦੀ ਲਾਗਤ ਨਾਲ ਸੀਵਰੇਜ ਪਾਈਪਲਾਈਨ ਦੇ ਕੰਮਾਂ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਕਿਹਾ ਕਿ ਸੀਵਰੇਜ ਪੈਣ ਨਾਲ ਲੋਕਾਂ ਦੀ ਵੱਡੀ ਸਮੱਸਿਆ ਦਾ ਹੱਲ ਹੋਵੇਗਾ। ਅਮਨ ਅਰੋੜਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਕੰਮ ਜਲਦ ਮੁਕੰਮਲ ਕੀਤਾ ਜਾਵੇਗਾ। ਅਮਨ ਅਰੋੜਾ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਦੇ ਚੱਲਦਿਆਂ ਅੱਜ ਵੀ ਸੁਨਾਮ ਸ਼ਹਿਰ ਦੇ 3500 ਦੇ ਕਰੀਬ ਘਰਾਂ ਦੇ ਕੋਲ ਸੀਵਰੇਜ ਦੀ ਸਹੂਲਤ ਨਹੀਂ ਹੈ। ਉਹਨਾਂ ਕਿਹਾ ਕਿ ਅੱਜ ਇਹਨਾਂ ਬਾਕੀ ਰਹਿੰਦੇ 3500 ਘਰਾਂ ਨੂੰ ਜਲਦ ਹੀ ਸੀਵਰੇਜ ਦੀ ਸਹੂਲਤ ਦੇ ਨਾਲ ਜੋੜਨ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਪ੍ਰੋਜੈਕਟ ਤਹਿਤ 29.54 ਕਰੋੜ ਰੁਪਏ ਦੀ ਲਾਗਤ ਨਾਲ 30 ਕਿਲੋਮੀਟਰ ਲੰਬੀ ਪਾਈਪਲਾਈਨ ਪਾਈ ਜਾਵੇਗੀ, ਜਿਸ ਉਪਰੰਤ ਪੂਰਾ ਸ਼ਹਿਰ ਸੀਵਰੇਜ ਦੀ ਸਹੂਲਤ ਦੇ ਨਾਲ ਜੁੜ ਜਾਵੇਗਾ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਹਲਕੇ ਵਿੱਚ 85 ਕਰੋੜ ਰੁਪਏ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੇ ਨੇ। ਉਹਨਾਂ ਕਿਹਾ ਕਿ ਇਹ ਸਾਰੇ ਵਿਕਾਸ ਕੰਮ ਜੋ ਕਿ 140 ਕਰੋੜ ਰੁਪਏ ਦੇ ਨੇ, 31 ਜੁਲਾਈ 2026 ਤੱਕ ਮੁਕੰਮਲ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸ਼ਹਿਰ ਦੇ ਵਿੱਚ 5 ਕਰੋੜ ਰੁਪਏ ਦੇ ਹੋਰ ਵੀ ਕਈ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਤੇ ਕਈਆਂ ਦਾ ਉਦਘਾਟਨ ਕੀਤਾ।
ਸਾਥੀਓ, ਮੇਰੇ ਵੀਰੋ, ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ 22 ਥਾਵਾਂ ਦੇ ਉੱਪਰ 22 ਕੰਮ ਨੇ ਜਿਹੜੇ ਤਕਰੀਬਨ 5 ਕਰੋੜ ਰੁਪਏ ਦੀ ਲਾਗਤ ਦੇ ਨਾਲ, ਜਿਵੇਂ ਆਪਣੀ ਵੀ ਇੱਥੇ ਤੁਹਾਡਾ ਜਿਹੜਾ ਹੁਣ ਨਵਾਂ ਵਾਰਡ ਨੰਬਰ 11 ਬਣ ਗਿਆ, ਪੁਰਾਣਾ 21 ਸੀਗਾ, ਇਹਦੇ ਚ ਦਰਸ਼ਨ ਸਿੰਘ, ਦੀਪ ਸਿੰਘ ਅਤੇ ਲਾਡੀ ਸਿੰਘ ਵਾਲੀ ਗਲੀ ਹੈ, 15.5 ਲੱਖ ਰੁਪਏ ਦੀ ਲਾਗਤ ਦੇ ਨਾਲ। ਕੋਠੇ ਮਿਰਗਾ ਭਗਵਾਨ ਸਿੰਘ, ਕਰਨੈਲ ਸਿੰਘ ਵਾਲੀ ਗਲੀ ਤਕਰੀਬਨ 4 ਲੱਖ ਰੁਪਇਆ। ਦਾਰਾ ਸਿੰਘ ਜੀ, ਨਾਜਰ ਸਿੰਘ ਜੀ ਤੇ ਭਗੀਰਥ ਰਾਏ, ਕੋਠੇ ਮਿਹਰ ਸਿੰਘ ਵਾਲੀਆਂ ਗਲੀਆਂ, ਇਹ ਗਲੀਆਂ ਹੈਗੀਆਂ ਤੁਹਾਡੇ ਇੱਥੇ? ਹਾਂ, ਇਹਨਾਂ ਸਾਰੀਆਂ ਦਾ ਕੰਮ ਹੈ ਜਿਹੜਾ। ਇੱਕ ਇਸੇ ਤਰੀਕੇ ਪੁਰਾਣਾ 22 ਨੰਬਰ ਵਾਰਡ ਜੋ ਕਾਕਾ ਸਿੰਘ, ਮੰਗਾ ਸਿੰਘ, ਚੰਦੜ ਬਸਤੀ ਵਾਲੀਆਂ ਗਲੀਆਂ ਨੇ ਜਿਹੜੀਆਂ, ਉਹ ਤਕਰੀਬਨ 32 ਲੱਖ ਰੁਪਏ ਦੀ ਲਾਗਤ ਨਾਲ, ਇਹ ਤਕਰੀਬਨ 66 ਲੱਖ ਰੁਪਏ ਦੀ ਲਾਗਤ ਨਾਲ ਜਿਹੜੇ ਫੁੱਟਕਲ ਕੰਮ ਨੇ, 66 ਲੱਖ ਰੁਪਏ ਦੀ ਲਾਗਤ ਨਾਲ ਤੁਹਾਡੇ ਇਸ ਏਰੀਏ ਦੇ ਵਿੱਚ ਔਰ ਪੂਰੇ ਸ਼ਹਿਰ ਦੇ ਵਿੱਚ 22 ਕੰਮ ਤਕਰੀਬਨ 5 ਕਰੋੜ ਰੁਪਏ ਦੀ ਲਾਗਤ ਨਾਲ ਉਹ ਸ਼ੁਰੂ ਹੋਣ ਜਾ ਰਹੇ ਨੇ। ਹੁਣ ਮੇਰੇ ਵੀਰੋ, ਇਸ ਤੋਂ ਅੱਗੇ ਜਿਸ ਮਕਸਦ ਦੇ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ, ਤੁਸੀਂ ਲੰਬੇ ਸਮੇਂ ਤੋਂ ਮੇਰੀ ਕੋਸ਼ਿਸ਼ ਸੀ ਕਿ ਜਿੰਨੇ ਵੀ ਘਰ ਜਿਹੜੇ ਸੁਨਾਮ ਸ਼ਹਿਰ ਦੇ, ਜਿਨ੍ਹਾਂ ਦੇ ਵਿੱਚ ਹਜੇ ਤੱਕ ਸੀਵਰੇਜ ਕਨੈਕਸ਼ਨ ਨਹੀਂ ਪਹੁੰਚਿਆ, ਉਹਨਾਂ ਨੂੰ ਉਹਦੇ ਨਾਲ ਜੋੜਿਆ ਜਾਵੇ। ਤੇ ਇਹ ਗੱਲ, ਇਹ ਕੰਮ ਸ਼ੁਰੂ ਕਿੱਥੋਂ ਹੋਇਆ ਕਿ ਜਦ ਆਪਣੀ ਸਰਕਾਰ ਬਣੀ, ਤੁਸੀਂ ਮੈਨੂੰ ਮੇਰੀ ਡਿਊਟੀ ਲਾਈ, ਤੇ ਜਦੋਂ ਵੀ ਇੱਥੇ ਜਗਤਪੁਰੇ ਆਉਂਦੇ ਸੀਗੇ ਲੰਬੇ ਸਾਲਾਂ ਤੋਂ, ਉਦੋਂ ਉਹਨਾਂ ਦੀ ਸਾਰਿਆਂ ਦੀ ਪਰਿਵਾਰਾਂ ਦੀ ਇੱਕੋ ਹੀ ਮੰਗ ਹੁੰਦੀ ਸੀ ਕਿ ਜੀ ਸੀਵਰੇਜ ਸਾਡੇ ਪੈਣਾ ਚਾਹੀਦਾ ਹੈ।
ਮੈਂ ਤਕਰੀਬਨ 3.5 ਸਾਲ ਪਹਿਲਾਂ ਸੀਵਰੇਜ ਮਨਜ਼ੂਰ ਕਰਾਇਆ ਜਗਤਪੁਰੇ ਦਾ 6 ਕਰੋੜ 37 ਲੱਖ ਰੁਪਏ ਦੇ ਲਾਗਤ ਦੇ ਨਾਲ। ਉਹ ਜਦੋਂ ਉੱਥੇ ਨੀਂਹ ਪੱਥਰ ਰੱਖਣ ਗਏ ਤੇ ਮੈਂ ਅਫਸਰਾਂ ਨੂੰ ਇਹ ਵੀ ਪੁੱਛਿਆ, ਕਮੇਟੀ ਵਾਲਿਆਂ ਨੂੰ ਵੀ, ਸੀਵਰੇਜ ਬੋਰਡ ਵਾਲਿਆਂ ਨੂੰ ਵੀ, ਕਿ ਇਹ ਕੰਮ ਇਹ ਤੋਂ ਇਲਾਵਾ ਕੋਈ ਹੋਰ ਕੰਮ ਤਾਂ ਨਹੀਂ ਹੈ ਸੀਵਰੇਜ ਦਾ? ਉਹ ਕਹਿੰਦੇ ਜੀ ਨਹੀਂ। ਚਲੋ ਮੈਂ ਮਨਜ਼ੂਰ ਕਰਾਇਆ, ਕੰਮ ਸ਼ੁਰੂ ਕਰਾਤਾ। ਤੇ ਉਹ ਜਦੋਂ ਸ਼ੁਰੂ ਕਰਾਤਾ ਉਸ ਤੋਂ ਮਗਰੋਂ ਪਤਾ ਲੱਗਣ ਲੱਗਿਆ, ਕਿਉਂਕਿ ਡਿਮਾਂਡਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਸਾਡੇ ਪਈ ਇੱਕ ਗਲੀ ਰਹਿੰਦੀ ਹੈ, ਦੋ ਗਲੀ ਰਹਿੰਦੀ ਨੇ, ਚਾਰ ਘਰ ਰਹਿੰਦੇ ਨੇ, ਕਿ ਜੀ ਇੱਥੇ ਇੱਥੇ ਸੀਵਰੇਜ ਰਹਿੰਦਾ ਹੈ। ਫਿਰ ਮੈਂ ਅਧਿਕਾਰੀਆਂ ਨੂੰ ਫੇਰ ਬੁਲਾ ਕੇ ਪੁੱਛਿਆ, ਭਾਈ ਮੇਰੇ ਕੋਲ ਤਾਂ ਡਿਮਾਂਡ ਆਈ ਜਾਂਦੀ ਹੈ ਨਾ, ਦੱਸੋ ਇਹ ਕੰਮ ਕਿਉਂ ਨਹੀਂ ਹੋਏ ਹੈਗੇ, ਕਿੱਥੇ ਕਿੱਥੇ ਰਹਿੰਦੇ ਨੇ? ਅਸੀਂ ਸਾਰੇ ਸ਼ਹਿਰ ਦਾ ਸਰਵੇ ਕਰਾਇਆ, ਸੀਵਰੇਜ ਡਿਪਾਰਟਮੈਂਟ ਵਾਲੇ ਅਧਿਕਾਰੀਆਂ ਨੇ ਕੀਤਾ, ਨਾਲ ਮਿਊਨਿਸਪਲ ਕਮੇਟੀ ਦੇ ਅਧਿਕਾਰੀ ਲੱਗੇ। ਕੱਲੇ ਕੱਲੇ ਗਲੀ ਦਾ, ਮੁਹੱਲੇ ਦਾ ਅਸੀਂ ਸਰਵੇ ਕਰਾਇਆ ਤੇ 3500 ਘਰ 22 ਪਾਕਟਾਂ ਦੇ ਵਿੱਚ, ਛੋਟੀਆਂ ਛੋਟੀਆਂ ਪਾਕਟਾਂ, ਕਿਤੇ ਕੋਈ ਇੱਕ ਅੱਧੀ ਗਲੀ ਵੀ ਹੋਊਗੀ, ਕਿਤੇ ਚਾਰ ਗਲੀਆਂ ਵੀ ਹੋਣਗੀਆਂ, ਅੱਡ ਅੱਡ 22 ਥਾਵਾਂ ਦੇ ਉੱਪਰ ਅਸੀਂ 3500 ਘਰ ਦੀ ਪਛਾਣ ਕੀਤੀ ਕਿ ਜਿਨ੍ਹਾਂ ਦੇ ਵਿੱਚ ਸੀਵਰੇਜ ਕਨੈਕਸ਼ਨ ਸੀ ਨਹੀਂ। 30 ਕਿਲੋਮੀਟਰ ਲੰਬੀ ਲਾਈਨ ਹੈ ਜਿਹੜੀ ਉਹ ਬਣਦੀ ਸੀਗੀ, 30 ਕਿਲੋਮੀਟਰ ਲੰਬੀਆਂ ਲਾਈਨਾਂ ਇਹਨਾਂ 3500 ਘਰਾਂ ਨੂੰ ਕਵਰ ਕਰਨ ਦੇ ਲਈ। ਉਹਦਾ ਸਾਰੇ ਦਾ ਸਰਵੇ ਕਰਾਇਆ, ਐਸਟੀਮੇਟ ਲਵਾਇਆ ਤੇ ਉਹ ਤੋਂ ਬਾਅਦ ਇਹਦੇ ਮਨਜ਼ੂਰੀ ਔਰ ਪੈਸਿਆਂ ਦਾ ਇੰਤਜ਼ਾਮ ਹੈ ਜਿਹੜਾ ਉਹ ਕਰਨਾ ਸ਼ੁਰੂ ਕੀਤਾ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਚਾਹੇ ਮੈਨੂੰ ਇਹਦੇ 'ਚ ਲੱਗ ਤਾਂ ਗਏ ਤਕਰੀਬਨ 2.5 ਸਾਲ, ਪਰ ਇਹ ਆਪਣਾ ਸ਼ਹਿਰ ਹੈ ਜਿਹੜਾ ਉਹ ਇਸ ਤੋਂ ਮਗਰੋਂ 1 ਸਾਲ ਦਾ ਟਾਈਮ ਹੈ, ਪਰ ਮੈਂ ਹਦਾਇਤਾਂ ਕੀਤੀਆਂ ਨੇ ਕਿ 9 ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰੋ। ਆਪਣੇ ਸ਼ਹਿਰ ਦਾ ਇੱਕ ਵੀ ਘਰ ਅਸੀਂ ਸੀਵਰੇਜ ਕਨੈਕਸ਼ਨ ਤੋਂ ਬਿਨਾਂ ਰਹਿਣ ਨਹੀਂ ਦੇਣਾ ਆਉਣ ਵਾਲੇ 9 ਮਹੀਨਿਆਂ ਦੇ ਵਿੱਚ, ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।